ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇੱਥੇ ਹਰ ਸ਼ਨੀਚਰਵਾਰ, ਮੰਗਲਵਾਰ ਨੂੰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਕਿਸੇ ਵੀ ਜਾਤ, ਧਰਮ, ਲੜਕੇ ਲੜਕੀ ਦੀ ਐਡ ਹੋਵੇ, ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਕਿਰਪਾ ਕਰਕੇ ਕਾਲ ਨਾ ਕੀਤੀ ਜਾਵੇ, ਤੁਸੀਂ ਆਪਣਾ ਐਡ WhatsApp ਤੇ ਭੇਜ ਦਿਓ, ਤੁਹਾਡੀ ਐਡ ਬਿਲਕੁਲ ਲਾ ਦਿੱਤੀ ਜਾਵੇਗੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਖੰਨਾ ਏਰੀਆ, ਡਿਸਟ੍ਰਿਕਟ ਲੁਧਿਆਣਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ, ਦੋ ਭੈਣਾਂ ਨੇ ਵਿਆਹੀਆਂ ਹੋਈਆਂ ਨੇ। ਲੜਕਾ ਪ੍ਰਾਈਵੇਟ ਜੌਬ ਕਰਦਾ ਜੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਇਹ ਲੜਕਾ ਬਾਣੀਆਂ ਦਾ, ਅਗਰਵਾਲ ਲੜਕਾ, ਬਠਿੰਡੇ ਸ਼ਹਿਰ ਤੋਂ, ਉੱਨੀ ਸੌ ਅਠੱਤਰ ਡੇਟ ਆਫ ਬਰਥ। ਇਹਨਾਂ ਦਾ ਆਪਣਾ ਇਲੈਕਟ੍ਰੋਨਿਕ ਸ਼ੋਅਰੂਮ ਆ ਬਠਿੰਡੇ ਵਿਖੇ, ਵਧੀਆ ਆਮਦਨ ਆ। ਇਹਨਾਂ ਦੀ ਇੱਛਾ ਲੜਕੀ ਕੁਆਰੀ, ਤਲਾਕਸ਼ੁਦਾ ਹੋਵੇ, ਕੋਈ ਜਾਤੀ ਬੰਧਨ ਨਹੀਂ, ਕਿਸੇ ਵੀ ਜਾਤ ਧਰਮ ਦੀ ਹੋ ਸਕਦੀ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਹੁਸ਼ਿਆਰਪੁਰ ਏਰੀਆ, ਪੰਦਰਾਂ ਤਿੰਨ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ। B BSc biotechnology, M S C pharmation and microbial technology ਇਹਨਾਂ ਦੀ ਕੁਆਲੀਫਿਕੇਸ਼ਨ ਦੀ। ਸਰਕਾਰੀ ਜੌਬ ਕਰਦੀ ਹੈ ਲੜਕੀ ਇਹ, ਰੈਵਨਿਊ ਪਟਵਾਰੀ ਲੱਗੀ ਹੋਈ ਆ। ਭਰਾ ਤੇ ਭੈਣ ਇਹਨਾਂ ਦੇ ਵਿਆਹੇ ਹੋਏ ਨੇ। ਇਹਨਾਂ ਦੀ ਇੱਛਾ ਕੀ ਆ? ਲੜਕਾ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਗੌਰਮੈਂਟ ਸਰਵਿਸ ਕਰਦਾ ਹੋਵੇ ਤੇ ਅੱਠ ਦਸ ਏਕੜ ਉਹਨਾਂ ਕੋਲੇ ਪ੍ਰਾਪਰਟੀ ਹੋਣੀ ਚਾਹੀਦੀ ਆ, ਜਾਂ ਫਿਰ ਗੁੱਡ ਬਿਜ਼ਨਸਮੈਨ ਹੋਵੇ ਤੇ ਦਸ ਏਕੜ ਉਹਨਾਂ ਕੋਲ ਪ੍ਰਾਪਰਟੀ ਹੋਵੇ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਭੰਡਾਰੀ, ਖੱਤਰੀ ਲੜਕਾ, ਲੁਧਿਆਣੇ ਤੋਂ, ਜਗਰਾਉਂ ਲੁਧਿਆਣੇ ਤੋਂ, ਜਗਰਾਵਾਂ ਤੋਂ, ਡਿਸਟ੍ਰਿਕਟ ਲੁਧਿਆਣਾ, ਨੌ ਦਸ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। ਐਮਐਸਸੀ ਫਿਜ਼ਿਕਸ, ਬੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ।
Working as a physics lecturer in reputed school and coaching center. ਇਹ ਕਿਸੇ ਵਧੀਆ ਨਾਮੀ ਸਕੂਲ ਦੇ ਵਿੱਚ ਲੈਕਚਰਰ ਲੱਗੇ ਹੋਏ ਨੇ ਪ੍ਰਾਈਵੇਟ ਦੇ ਵਿੱਚ ਅਤੇ ਆਪਣਾ ਕੋਚਿੰਗ ਸੈਂਟਰ ਚਲਾ ਰਹੇ ਨੇ। ਦੋ ਭੈਣਾਂ ਨੇ ਇਹਨਾਂ ਦੀਆਂ, ਉਹ ਵਿਆਹੀਆਂ ਹੋਈਆਂ ਨੇ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰ ਹੋਏ ਨੇ। Looking for a simple and qualified girl ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਸਮਰਾਲਾ, ਡਿਸਟ੍ਰਿਕਟ ਲੁਧਿਆਣਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ। ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਖੇਤੀਬਾੜੀ ਕਰਦੇ ਨੇ। ਚਾਰ ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ, ਦੋ ਕਿੱਲੇ ਅਰਬਨ ਪ੍ਰਾਪਰਟੀ ਆ। ਘਰੇਲੂ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਰਾਮਦਾਸੀਆ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਡੇਟ ਆਫ ਬਰਥ ਦੋ ਇੱਕ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਮਕੈਨੀਕਲ ਇੰਜੀਨੀਅਰ ਦੇ ਤੌਰ ਤੇ ਇਹ ਕੰਮ ਕਰ ਰਹੇ ਨੇ ਜਲੰਧਰ ਵਿਖੇ। ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਦੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਫਾਦਰ ਸਾਹਿਬ ਇਹਨਾਂ ਦੇ ਦੋ ਪੈਨਸ਼ਨ ਲੈ ਰਹੇ ਨੇ, ਇੱਕ ਤਾਂ ਆਰਮੀ ਤੋਂ, ਦੂਜੀ ਪੰਜਾਬ ਸਰਕਾਰ ਤੋਂ। ਭੈਣ ਅਤੇ ਭਰਾ ਵਿਆਹੇ ਹੋਏ ਨੇ। ਨੀਡ ਬਿਊਟੀਫੁਲ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਹੈਗਾ ਜੀ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਰਾਮਪੁਰਾ ਫੂਲ, ਬਠਿੰਡਾ ਏਰੀਆ, ਨੌਂ ਬਾਰਾਂ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ। ਬੀਐਸਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। Working as a health care aide Calgary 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 Canada ਵਿਖੇ ਇਹ ਜੌਬ ਕਰਦੇ ਨੇ। ਨੀਡ ਇਹਨਾਂ ਦੀ ਕੀ ਆ? Looking for a well settled P R boy in Canada, prefer to Malwa area. ਲੜਕਾ ਕੈਨੇਡਾ ਤੋਂ ਪੀਆਰ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਕਾਰੋਬਾਰ ਸੈੱਟ ਹੋਵੇ ਤੇ ਮਾਲਵਾ ਖੇਤਰ ਵਾਲੇ ਹੀ ਸੰਪਰਕ ਕਰਨ। ਸਕਰੀਨ ਤੇ ਚੱਲ ਰਿਹਾ ਨੰਬਰ ਜਿਹਨਾਂ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜੱਟ ਸਿੱਖ ਲੜਕਾ, ਸੰਘਾ ਗੋਤ, ਵੈਸ਼ਨੂ ਲੜਕਾ ਜੀ, ਮੋਗਾ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਦੋ, ਆਈਟੀਆਈ ਪਲੰਬਰ ਦੀ ਇਹਨਾਂ ਦੀ ਕੀਤੀ ਹੋਈ ਆ। ਖੇਤੀਬਾੜੀ ਕਰਦੇ ਨੇ ਜੀ। ਬਾਰਾਂ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ।
ਭੈਣ ਭਰਾ ਇਹਨਾਂ ਦੇ ਵਿਆਹੇ ਹੋਏ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਸੰਧੂ ਗੋਤ, ਬਠਿੰਡਾ ਏਰੀਆ, ਨੌਂ ਦਸ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। B A B Ed, M A Punjabi, P TET, C TET clear ਆ ਲੜਕੀ ਦਾ। ਪੰਜਾਬ ਤੇ ਸੈਂਟਰ ਦਾ ਟੈਟ ਕਲੀਅਰ ਆ ਲੜਕੀ ਦਾ ਇਹਦਾ। ਬੀ ਏ ਬੀਐਡ ਆ, ਐਮ ਏ ਪੰਜਾਬੀ ਆ ਇਹ। ਇਹਨਾਂ ਦੀ ਇੱਛਾ ਕੀ ਆ? ਲੜਕਾ ਵੈਸ਼ਨੂੰ ਪਰਿਵਾਰ ਤੋਂ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਉਹਨਾਂ ਕੋਲ ਪ੍ਰਾਪਰਟੀ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ, ਬਠਿੰਡਾ, ਮਾਨਸਾ, ਬਰਨਾਲੇ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਸਿੱਧੂ ਗੋਤ, ਮੋਗਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ ਇਹਨਾਂ ਦਾ ਯੂ ਐਸ ਏ ਮੈਰਿਡ ਆ। ਖੇਤੀਬਾੜੀ ਕਰਦੇ ਨੇ, ਚਾਰ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕਿ ਲੜਕੀ ਅੰਮ੍ਰਿਤਧਾਰੀ ਹੋਵੇ, ਟੈਨ ਪਲੱਸ ਟੂ ਜਾਂ ਗ੍ਰੈਜੂਏਟ ਹੋਵੇ। ਭਾਵੇਂ ਕਹਿੰਦੇ ਘੱਟ ਵੀ ਪੜ੍ਹੀ ਹੋਵੇ, ਪਰੰਤੂ ਅੰਮ੍ਰਿਤਧਾਰੀ ਹੋਣਾ ਹੋਣੇ ਜ਼ਰੂਰੀ ਹੈ ਲੜਕੀ ਦਾ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਤਰਨ ਤੀਰ ਖੱਤਰੀ ਲੜਕਾ, ਲੁਧਿਆਣੇ ਤੋਂ, ਚੌਦਾਂ ਗਿਆਰਾਂ ਛਿਆਨਵੇਂ ਡੇਟ ਆਫ ਬਰਥ ਆ ਜੀ। ਜੋਮੈਟੋ ਦੇ ਵਿੱਚ ਇਹ ਡਿਲੀਵਰੀ ਪਾਰਟਨਰ ਨੇ। ਸਤਾਈ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਇੱਕ ਭਰਾ ਇਹਨਾਂ ਦੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨੀਦਰਲੈਂਡ ਤੋਂ, ਹਾਲੈਂਡ ਤੋਂ। ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਪਵਾਰ ਗੋਤ, ਹੁਸ਼ਿਆਰਪੁਰ ਏਰੀਆ, ਤੇਰਾਂ ਇਕੱਤੀ ਅੱਠ ਉਣਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਹੈ ਬੇਟੀ ਦਾ। ਐਮ ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਲੜਕੀ ਨੀਦਰਲੈਂਡ ਵਿੱਚ ਰਹਿੰਦੀ ਆ, ਉੱਥੇ ਉਹਨਾਂ ਨੂੰ ਆਈਓ ਮਿਲੀ ਹੋਈ ਹੈ। ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਰੰਗ ਸਾਫ਼ ਹੋਵੇ, ਨਸ਼ਿਆਂ ਤੋਂ ਰਹਿਤ ਹੋਵੇ, Italy, German, U S A, Canada ਕਿਸੇ ਵੀ ਦੇਸ਼ ਤੋਂ ਹੋਵੇ। ਸਿਰਫ ਹੁਸ਼ਿਆਰਪੁਰ ਦੇ ਨੇੜੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੰਟੀ ਬੁਆਏ ਲੜਕਾ ਜੀ ਇਹ, ਫਗਵਾੜਾ ਏਰੀਆ, Computer hardware diploma, welder I T I, electrician I T I ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਇਹਨਾਂ ਦਾ ਕੈਨੇਡਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਜੀ। ਤਿੰਨ ਵਾਰ ਕਹਿੰਦੇ ਅਸੀਂ ਕੈਨੇਡਾ ਜਾ ਚੁੱਕੇ ਹਾਂ। ਮਾਤਾ ਪਿਤਾ, ਭੈਣ ਕੈਨੇਡਾ ਵਿੱਚ ਪੱਕੇ ਨੇ। ਇਹਨਾਂ ਦੀ ਇੱਛਾ ਕੀ ਆ? ਲੜਕੀ G N M, B S C nursing, nanny course ਵਾਲੀ ਹੋਵੇ, ਜਨਰਲ ਆਈ ਆਈਲੈਟਸ ਦੇ ਵਿੱਚੋਂ ਪੰਜ ਪੁਆਇੰਟ ਪੰਜ ਬੈਂਡ ਹੋਣ, ਜਾਤੀ ਬੰਧਨ ਕੋਈ ਨਹੀਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹਨਾਂ ਦਾ ਜੇ ਗੱਲ ਕਰਨੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਨਾਮ ਸਿੰਘ, ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮੁਕਤਸਰ ਸਾਹਿਬ ਏਰੀਆ, ਉੱਨੀ ਸੌ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੇ ਦਾ, ਮੈਟ੍ਰਿਕ ਕੁਆਲੀਫਿਕੇਸ਼ਨ ਆ। ਐਗਰੀ ਖੇਤੀਬਾੜੀ ਕਰਦੇ ਨੇ, ਨਾਲ ਜੌਬ ਕਰਦੇ ਨੇ ਵਾਟਰ ਸਪਲਾਈ ਦੇ ਵਿੱਚ। ਇਹ ਚਾਰ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਘਰੇਲੂ ਲੜਕੀ, ਕੁਆਰੀ ਜਾਂ ਤਲਾਕਸ਼ੁਦਾ ਹੋਵੇ ਇਹਨਾਂ ਦੀ ਜ਼ਰੂਰਤ ਆ। ਜੇ ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਤੋਂ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਆਸਟ੍ਰੇਲੀਆ ਤੋਂ ਆ। ਨਾਮ ਸਿੰਘ, ਜੱਟ ਸਿੱਖ ਲੜਕਾ, ਵਿਰਕ ਗੋਤ, ਜੰਡਿਆਲਾ ਗੁਰੂ, ਅੰਮ੍ਰਿਤਸਰ ਸਾਹਿਬ, ਛੱਬੀ ਇੱਕ ਛਿਆਨਵੇਂ ਡੇਟ ਆਫ ਬਰਥ, ਛੇ ਫੁੱਟ ਦੋ ਇੰਚ ਕੱਦ ਆ ਬੇਟੇ ਦਾ। BTech agricultural engineering P A U India ਤੋਂ, MTech agricultural engineering from Brisbane Australia ਤੋਂ। ਇਹਨਾਂ ਦਾ ਪੀਆਰ ਵਾਸਤੇ ਸਤਾਰਾਂ ਮਹੀਨੇ ਪਹਿਲਾਂ ਅਪਲਾਈ ਕੀਤਾ ਹੋਇਆ ਜੀ ਆਸਟ੍ਰੇਲੀਆ ਵਿਖੇ। ਅੱਜ ਕੱਲ੍ਹ ਇਹ ਕੀ ਕੰਮ ਕਰਦੇ ਨੇ? Now working with government official Australia, working as senior technical research officer. Technical research officer ਦੇ ਤੌਰ 'ਤੇ ਇਹ ਕੰਮ ਕਰਦੇ ਨੇ ਆਸਟ੍ਰੇਲੀਆ ਦੇ ਵਿੱਚ। ਫਾਦਰ ਸਾਹਿਬ ਇਹਨਾਂ ਦੇ ਮਿਲਟਰੀ ਤੋਂ ਆਫਿਸ ਆਫੀਸਰ ਦੇ ਤੌਰ 'ਤੇ ਰਿਟਾਇਰ ਹੋਏ ਨੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਸੁਪਰ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਵੀ ਜੋਬ ਕੀਤੀ, ਉੱਥੋਂ ਵੀ ਰਿਟਾਇਰ ਹੋਏ ਹੋਏ ਨੇ। ਦੋ ਭੈਣਾਂ ਨੇ, ਦੋਨੇ ਵਿਆਹੀਆਂ ਹੋਈਆਂ ਨੇ, ਇੱਕ ਆਸਟ੍ਰੇਲੀਆ, ਦੂਸਰੀ ਕੈਨੇਡਾ। ਇਹਨਾਂ ਦੀ ਇੱਛਾ ਕੀ ਆ ਜੀ? ਲੜਕੀ ਦਾ ਕੱਦ ਪੰਜ ਫੁੱਟ ਛੇ ਇੰਚ ਦੇ ਕਰੀਬ ਹੋਵੇ ਜਾਂ ਇਸ ਤੋਂ ਵੱਧ ਹੋਵੇ।
ਜੱਟ ਸਿੱਖ ਫੈਮਿਲੀ ਹੋਵੇ, ਜਿਹਦੇ ਵਿੱਚ ਵਿਰਕ ਤੇ ਬਾਠ ਗੋਤ ਤੋਂ ਇਲਾਵਾ ਕੋਈ ਵੀ ਗੋਤ ਹੋ ਸਕਦਾ। ਲੜਕੀ ਪੇਸ਼ੇ ਤੌਰ ਤੇ doctor, C A, M S C from I T, not below B S C nursing R N। R N ਤੋਂ ਹੇਠਾਂ ਕਹਿੰਦੇ ਇਹਨਾਂ ਦੀ ਬੀਐਸਸੀ ਨਰਸਿੰਗ ਹੋਵੇ ਜੇ ਕੁੜੀ, ਉਸ ਤੋਂ ਥੱਲੇ ਦੀ ਵਾਲੀ ਕੁਆਲੀਫਿਕੇਸ਼ਨ ਨਾ ਹੋਵੇ। ਇਹ ਪ੍ਰੈਫਰ ਕਰਦੇ ਨੇ ਜੀ ਏਰੀਆ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਜੀਰਾ, ਮਖੂ, ਕਪੂਰਥਲਾ ਏਰੀਆ ਨੂੰ ਇਹ ਤਰਜੀਹ ਦਿੰਦੇ ਨੇ, ਪਹਿਲ ਦਿੰਦੇ ਨੇ। ਇਸ ਏਰੀਏ ਦੇ ਜੇ ਕੋਈ ਲੜਕੀ ਵਾਲੇ ਸਾਡੇ ਵੀਰ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਤੇ ਲੜਕੀ ਕਹਿੰਦੇ ਵੀ ਸਲਿਮ ਹੋਵੇ ਤੇ ਸਮਾਰਟ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਸ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੋਤੀ ਕੌਰ ਆ, ਲੜਕੀ ਹੈ ਇਹ। ਇਹ ਲੜਕੀ ਮੰਗਲੀਕ ਆ, ਲੁਧਿਆਣੇ ਤੋਂ, ਪਾਸੀ ਖੱਤਰੀ ਇਹਨਾਂ ਦੀ ਕਾਸਟ ਆ। ਚੌਵੀ ਨੌ ਨੱਬੇ, ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਸ਼ਾਮ ਦਾ ਬਰਥ ਆ ਲੜਕੀ ਦਾ, ਪੀਐਮ ਦਾ। ਪੰਜ ਫੁੱਟ ਚਾਰ ਇੰਚ ਕੱਦ ਆ। Graduation with P G D C A diploma ਇਹਨਾਂ ਕੋਲੇ। ਪੜ੍ਹਿਆ ਲਿਖਿਆ ਲੜਕਾ, ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਆਪਣਾ ਕਾਰੋਬਾਰ ਹੋਵੇ, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਹੈਗਾ ਜੀ ਯੂ ਐਸ ਏ ਤੋਂ, ਬ੍ਰਾਹਮਣ boy, U S A citizen, ਇਕੱਤੀ ਸਾਲ ਉਮਰ, ਪੰਜ ਫੁੱਟ ਨੌ ਇੰਚ ਕੱਦ, ਡਿਪਲੋਮਾ ਕੰਪਿਊਟਰ ਕੀਤਾ ਹੋਇਆ, ਟਰੱਕਿੰਗ ਜੌਬ ਕਰਦੇ ਨੇ ਇਹ। ਇਹਨਾਂ ਦੀ ਇੱਛਾ ਕੀ ਹੈ? Need well educated and beautiful girl, B S C nursing, BTech, MTech, B C A, M C A, good communication in English। Screen ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਆਸਟ੍ਰੇਲੀਆ ਤੋਂ, ਜੱਟ ਸਿੱਖ ਬੁਆਏ ਬੋਰਨ ਆਸਟ੍ਰੇਲੀਆ। ਇਹ ਲੜਕਾ ਆਸਟ੍ਰੇਲੀਆ ਦਾ ਜੰਮਪਲ ਹੈ ਜੀ। ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, ਵੈਲ ਐਜੂਕੇਟਡ ਆ ਅਤੇ ਸਮਾਰਟ ਆ। ਇਹਨਾਂ ਦੀ ਇੱਛਾ ਕੀ ਆ? Need well educated girl, Australia born। ਇਹ ਕਹਿੰਦੇ ਵੀ ਸਿਰਫ ਤੇ ਸਿਰਫ ਲੜਕੀ ਆਸਟ੍ਰੇਲੀਆ ਦੀ ਜਨਮ ਹੋਵੇ ਉਹਨਾਂ ਦਾ ਤੇ ਉੱਥੇ ਉਹ ਪਲੀ ਹੋਵੇ, ਇਹਨਾਂ ਦੀ ਇਹ ਇੱਕ ਪਹਿਲੀ ਸ਼ਰਤ ਆ। ਤੇ ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭਰਾ ਨੇ।
ਜੱਟ ਸਿੱਖ ਬੁਆਏ, ਆਸਟ੍ਰੇਲੀਆ ਬੋਰਨ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਵੈਲ ਐਜੂਕੇਟਡ, ਫਾਰਮਾਸਿਸਟ ਦੇ ਤੌਰ 'ਤੇ ਇਹ ਕੰਮ ਕਰਦੇ ਨੇ ਤੇ ਇਹਨਾਂ ਦੀ ਇੱਛਾ ਵੀ ਪਹਿਲੀ ਵਾਲੀ ਹੈ ਜੀ, looking for Australia born girl, ਸਿਰਫ ਤੇ ਸਿਰਫ ਆਸਟ੍ਰੇਲੀਆ ਦੀ ਜੰਮਪਲ ਹੋਵੇ ਲੜਕੀ। ਇਹਨਾਂ ਦਾ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਨੰਬਰ ਇਹਨਾਂ ਦਾ ਦੋਨਾਂ ਦਾ ਐਡ ਦਾ ਸੇਮ ਆ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਜੱਟ ਸਿੱਖ ਲੜਕਾ, ਢਿੱਲੋਂ ਗੋਤ, ਪਟਿਆਲਾ ਏਰੀਆ, ਚੌਵੀ ਬਾਰਾਂ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ ਬੇਟੇ ਦਾ। Schooling I C S E, BTech mechanical engineering India ਤੋਂ, ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ ਤੋਂ। ਕਰੰਟਲੀ ਇੰਪਲਾਇਡ ਨੇ, ਇਹ ਆਸਟ੍ਰੇਲੀਆ ਵਿੱਚ ਜੋਬ ਕਰਦੇ ਨੇ। ਭੈਣ ਤੇ ਭਰਾ ਵਿਆਹੇ ਹੋਏ ਨੇ। ਚਾਰ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? ਗਰਲ ਬੀਐਸਸੀ ਨਰਸਿੰਗ ਹੋਵੇ, ਪੰਜ ਫੁੱਟ ਪੰਜ ਇੰਚ ਤੇ ਲੜਕੀ ਦਾ ਕੱਦ ਹੋਵੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜੱਟ ਸਿੱਖ ਲੜਕਾ, ਗਿੱਲ ਗੋਤ, ਲੁਧਿਆਣਾ ਏਰੀਆ, ਇਹ ਕੈਨੇਡਾ ਤੋਂ ਰਿਸ਼ਤਾ ਜੀ। ਤੇਰਾਂ ਦੋ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਇਹ ਡਾਈਵੋਰਸੀ ਆ ਲੜਕਾ। ਬਰੈਂਪਟਨ ਟਰੱਕ ਡਰਾਈਵਰ ਦੇ ਤੌਰ 'ਤੇ ਇਹ ਕੰਮ ਕਰਦਾ। ਫਾਦਰ ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ, ਮਾਤਾ ਜੀ ਸੁਰਗਵਾਸ ਹੋ ਚੁੱਕੇ ਨੇ। ਦੋ ਭੈਣਾਂ ਨੇ, ਵਿਆਹੀਆਂ ਹੋਈਆਂ ਨੇ, ਇੱਕ ਸਪੇਨ ਦੇ ਵਿੱਚ, ਦੂਜੀ ਇੰਡੀਆ ਦੇ ਵਿੱਚ। ਦੋ ਕਿੱਲੇ ਇਹਨਾਂ ਕੋਲ ਵਾਹੀਯੋਗ ਜ਼ਮੀਨ ਆ ਤੇ ਚਾਰ ਪਲਾਟ ਨੇ। Need girl P R from Canada, divorcee, unmarried. ਲੜਕੀ ਕੈਨੇਡਾ ਦੀ ਪੀ ਆਰ ਹੋਵੇ, ਭਾਵੇਂ ਡਾਈਵੋਰਸ ਹੋਵੇ ਜਾਂ ਅਨਮੈਰਿਡ ਹੋਵੇ। ਇਹਨਾਂ ਨੇ ਜਿਹੜੀ ਐਡ ਭੇਜੀ ਆ, ਉਹ YouTube ਤੇ ਕਮੈਂਟਸ ਦੇ ਵਿੱਚ ਭੇਜੀ ਆ। ਇਹ ਵੀਰ ਨੂੰ ਬਹੁਤ ਕਿਰਪਾ ਸਹਿ ਸਰਕਾਰ ਸਾਹਿਬ ਬੇਨਤੀ ਕੀਤੀ ਜਾਂਦੀ ਹੈ ਵੀ ਕਿਰਪਾ ਕਰਕੇ ਨਾ ਐਡ WhatsApp 'ਤੇ ਭੇਜ ਦਿਆ ਕਰੋ, ਤਾਂ ਜੋ ਤੁਹਾਡਾ ਕੰਟੈਕਟ ਨੰਬਰ ਨਹੀਂ ਮਿਲਦਾ ਜੋ ਤੁਹਾਡੇ ਨਾਲ ਵੀਰ ਗੱਲ ਕਰਨਾ ਚਾਹੁੰਦੇ ਨੇ। ਇਹਨਾਂ ਦਾ ਈਮੇਲ ਐਡਰੈਸ ਆ ਸਾਡੇ ਕੋਲ, ਅਸੀਂ ਉਹ ਸਕਰੀਨ 'ਤੇ ਚੱਲ ਰਿਹਾ ਜੀ, ਤੁਸੀਂ ਉਹ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਗੁਜਰਾਤ ਇੰਡੀਆ ਤੋਂ, ਨਾਮ ਸਿੰਘ ਰਾਮਦਾਸੀਆ ਸਿੱਖ ਬੁਆਏ, ਬੁਨਕਰ ਗੋਤ ਇਹਨਾਂ ਦਾ, ਅਹਿਮਦਾਬਾਦ ਗੁਜਰਾਤ ਤੋਂ ਨੇ। ਦੋ ਨੌ ਅਠਾਨਵੇਂ ਡੇਟ ਆਫ ਬਰਥ ਆ ਜੀ। Ten plus two from Gujarat, first year mechanical engineering from Silver Oak College, Gujarat.
Diploma hotel management from Thomas River University, Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਔਨ ਵਰਕ ਪਰਮਿਟ ਕੈਨੇਡਾ ਵਿਖੇ ਨੇ ਇਹ। Doing job as a chef in restaurant Winnipeg and own business of Uber. ਇਹ ਰੈਸਟੋਰੈਂਟ ਦੇ ਵਿੱਚ ਜੋਬ ਵੀ ਕਰਦੇ ਨੇ ਤੇ ਊਬਰ ਇਹਨਾਂ ਦਾ ਇੱਕ ਆਪਣਾ ਵੱਖਰਾ ਇੱਕ ਬਿਜ਼ਨਸ ਵੀ ਸ਼ੁਰੂ ਕੀਤਾ ਹੋਇਆ। Need beautiful tall girl from Canada or India, no caste bar. Screen ਤੇ ਨਾ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਮਜ਼੍ਹਬੀ ਸਿੱਖ ਲੜਕੀ, ਲੁਧਿਆਣਾ ਏਰੀਆ, ਦਸ ਚਾਰ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ। Graduation and diploma computer application software ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੋ ਭਰਾ ਨੇ, ਉਹ ਵਿਆਹੇ ਹੋਏ ਨੇ। ਲੜਕਾ ਗੌਰਮੈਂਟ ਜੋਬ ਕਰਦਾ ਹੋਵੇ, ਪੰਜਾਬ ਪੁਲਿਸ ਦੇ ਹੋਵੇ ਜਾਂ ਫਿਰ ਆਰਮੀ ਦੇ ਵਿੱਚ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ 'ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਬੁਢਲਾਡਾ ਮਾਨਸਾ ਏਰੀਆ ਤੋਂ ਆ। ਹਨੀ ਚੱਢਾ ਨਾਮ ਆ ਲੜਕੇ ਦਾ। ਪਿਓਰ ਖੱਤਰੀ ਜਨਰਲ ਵੈਸ਼ਨੂੰ ਪਰਿਵਾਰ ਆ ਜੀ ਇਹ। ਅਠਾਰਾਂ ਅੱਠ ਸਤਾਨਵੇਂ ਡੇਟ ਆਫ ਬਰਥ। ਕੁਆਲੀਫਿਕੇਸ਼ਨ the I T I refrigerator air condition wireman. Verka distributor ਨੇ ਜੀ ਇਹ, ਆਪਣਾ ਖੁਦ ਦਾ ਕੰਮ ਹੈ ਇਹਨਾਂ ਦਾ। ਦੋ ਕੋਠੀਆਂ ਨੇ ਇਹਨਾਂ ਕੋਲ, ਦੋ ਭੈਣਾਂ ਨੇ ਇਹਨਾਂ ਦੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਰੋਵਰ ਸਿੱਖ ਅਰੋੜਾ ਲੜਕਾ, ਲੁਧਿਆਣਾ ਏਰੀਆ, ਇੱਕ ਚਾਰ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ ਬੇਟੇ ਦਾ, ਮੈਟ੍ਰਿਕ ਨੇ। ਇਹ ਸਿਲਾਈ ਮਸ਼ੀਨ ਬਣਾਉਂਦੇ ਨੇ ਲੁਧਿਆਣੇ ਵਿਖੇ। ਭੈਣ ਅਤੇ ਭਰਾ ਇਹਨਾਂ ਦੇ ਵਿਆਹੇ ਹੋਏ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਇਹ ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਵੇਰਵਾ ਬੋਲਦਿਆਂ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।